The Simpson cartoon ਬਾਰੇ ਤੁਸੀਂ ਜਾਣਦੇ ਹੀ ਹੋਵੋਗੇ ਅਤੇ ਉਹਨਾਂ ਦੀਆਂ ਬਹੁਤ ਸਾਰੀਆਂ ਪ੍ਰੈਡਿਕਸ਼ਨਾਂ ਅਤੇ ਭਵਿੱਖਬਾਣੀਆਂ ਸੱਚ ਵੀ ਹੋਈਆਂ ਨੇ। ਅੱਜ ਅਸੀਂ ਤੁਹਾਨੂੰ ਦੱਸਾਂਗੇ Simpsons ਦੀਆਂ ਅਜਿਹੀਆਂ ਭਵਿੱਖਬਾਣੀਆਂ ਜਿਸ ਬਾਰੇ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ।
Simpsons ਦੇ ਸੀਜ਼ਨ 11 ਦੇ 17ਵੇਂ ਐਪੀਸੋਡ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਕ ਸਨਕੀ ਆਦਮੀ ਅਮਰੀਕਾ ਦਾ ਰਾਸ਼ਟਰਪਤੀ ਬਣ ਜਾਂਦਾ ਹੈ, ਜਿਸ ਦਾ ਨਾਮ Trump ਹੁੰਦਾ ਹੈ। ਇਸ ਐਪੀਸੋਡ ਵਿੱਚ Trump ਦੇ ਕਾਰਟੂਨ ਦੀ ਸ਼ਕਲ ਅਸਲੀ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ Trump ਨਾਲ ਮਿਲਦੀ ਸੀ। ਇਹ ਐਪੀਸੋਡ ਸਾਲ 2000 ਵਿੱਚ ਆਇਆ ਸੀ, ਜਿਸ ਵਿੱਚ Trump ਨਾਮ ਦੇ ਇੱਕ ਰਾਜਨੇਤਾ ਨੂੰ ਐਕਸੀਲੇਟਰ ਤੋਂ ਉਤਰਦਾ ਦਿਖਾਇਆ ਜਾਂਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਐਪੀਸੋਡ ਤੋਂ ਕੁਝ ਸਾਲਾਂ ਬਾਅਦ ਡੋਨਲਡ Trump ਵੀ ਐਕਸੀਲੇਟਰ ਤੋਂ ਉਤਰਦੇ ਦਿਖਾਈ ਦੇ ਰਹੇ ਸੀ। ਇਸ ਦੇ ਬਾਵਜੂਦ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ Trump ਦੇ ਕੱਪੜੇ ਪਾਉਣ ਦਾ ਅੰਦਾਜ਼ ਤੇ ਉਸ ਦਾ ਐਕਸ਼ਨ ਬਿਲਕੁਲ Simpsons cartoon ਵਿੱਚ ਦਿਖਾਏ ਸੀਨ ਵਰਗਾ ਸੀ। ਇਹ ਸਾਰੀਆਂ ਚੀਜ਼ਾਂ Trump ਦੀ ਰੀਅਲ ਲਾਈਫ ਪਰਸਨੈਲਿਟੀ ਨਾਲ ਮੈਚ ਕਰਦੀਆਂ ਸੀ। ਜੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਵੇ ਕਿ ਤੁਹਾਡਾ ਰਾਸ਼ਟਰਪਤੀ ਕੌਣ ਬਣੇਗਾ, ਤਾਂ ਇਹ ਚੀਜ਼ ਬਹੁਤ ਹੈਰਾਨ ਕਰਨ ਵਾਲੀ ਹੈ। ਇੰਨਾ ਹੀ ਨਹੀਂ, ਬਲਕਿ Simpsons series ਨੇ Trump ਦੇ ਰਾਸ਼ਟਰਪਤੀ ਬਣਨ ਤੋਂ 15 ਸਾਲ ਪਹਿਲਾਂ ਹੀ ਉਹਨਾਂ ਦੇ ਨਾਮ, ਸ਼ਕਲ ਅਤੇ ਹੁਲੀਏ ਨੂੰ ਕਾਰਟੂਨ ਦੇ ਜ਼ਰੀਏ ਦੱਸ ਦਿੱਤਾ ਸੀ। ਇਹ ਸੀਰੀਜ਼ ਨੇ ਹੋਰ ਵੀ ਕਈ ਭਵਿੱਖਬਾਣੀਆਂ ਕੀਤੀਆਂ ਹੈ ਜੋ ਸੱਚ ਵੀ ਹੋਈਆਂ ਹੈ।
ਹੁਣ ਅਸੀਂ ਤੁਹਾਨੂੰ Simpsons ਦੀ ਹੋਰ ਭਵਿੱਖਬਾਣੀ ਬਾਰੇ ਦੱਸਦੇ ਹਾਂ।
ਇਸ ਸੀਰੀਜ਼ ਦੇ 22ਵੇਂ ਦੇ ਪਹਿਲੇ ਐਪੀਸੋਡ ਵਿੱਚ Simpsons ਪਰਿਵਾਰ ਦੇ ਬੱਚੇ ਇਕਨੋਮਿਕਸ ਦੇ ਨੋਬਲ ਪ੍ਰਾਈਜ਼ ਤੇ ਸ਼ਰਤ ਲਗਾਉਂਦੇ ਹੈ। ਇਸ ਵਿੱਚ ਇੱਕ ਬੱਚੇ ਦੇ ਹੱਥ ਵਿੱਚ ਕਾਗਜ਼ ਹੁੰਦਾ ਹੈ, ਜਿਸ ਵਿੱਚ ਵਿਨਰ ਦਾ ਨਾਮ ਲਿਖਿਆ ਹੁੰਦਾ ਹੈ। ਇਸ ਕਾਗਜ਼ ਤੇ ਵਿਨਰ ਦਾ ਨਾਮ ਬੇਗਟ ਫਾਲਸਟ੍ਰੋਮ ਲਿਖਿਆ ਹੁੰਦਾ ਹੈ। ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹ ਐਪੀਸੋਡ 2010 ਵਿੱਚ ਆਇਆ ਸੀ, ਪਰ ਸਾਲ 2016 ਵਿੱਚ ਇਕਨੋਮਿਕਸ ਨੋਬਲ ਪ੍ਰਾਈਜ਼ ਜਿੱਤਣ ਵਾਲੇ ਵਿਜੇਤਾ ਦਾ ਨਾਮ ਸੀ ਬੇਗਟ ਹਾਲਸਟ੍ਰੋਮ। ਇਹ ਚੀਜ਼ ਅੱਜ ਵੀ ਲੋਕਾਂ ਨੂੰ ਬਹੁਤ ਹੈਰਾਨ ਕਰਦੀ ਹੈ। ਇਸ ਤੋਂ ਬਾਅਦ Simpsons cartoon ਦੀਆਂ ਹੋਰ ਵੀ ਭਵਿੱਖਬਾਣੀਆਂ ਸੱਚ ਹੋਈਆਂ ਨੇ। Simpsons ਦੇ ਸੀਜ਼ਨ 6ਵੇਂ ਦੇ 9ਵੇਂ ਐਪੀਸੋਡ ਵਿੱਚ ਲੀਸਾ ਆਪਣੇ ਫੋਨ ਦੀ ਵੀਡੀਓ ਚੈਟ ਇਸਤੇਮਾਲ ਕਰਦੀ ਨਜ਼ਰ ਆਉਂਦੀ ਹੈ। ਤੁਹਾਨੂੰ ਦੱਸ ਦਈਏ, ਇਹ ਸੀਜ਼ਨ 1995 ਵਿੱਚ ਆਇਆ ਸੀ। ਇਸ ਐਪੀਸੋਡ ਵਿੱਚ ਲੀਜ਼ਾ ਵੀਡੀਓ ਚੈਟ ਦੀ ਮਦਦ ਨਾਲ ਆਪਣੀ ਦੋਸਤ ਨਾਲ ਗੱਲਬਾਤ ਕਰਦੀ ਹੈ, ਜਿਸ ਨੂੰ ਅੱਜ ਵੀ ਆਈਫੋਨ ਵਿੱਚ ਫੇਸਟਾਈਮ ਦੇ ਤੌਰ ਤੇ ਇਸਤੇਮਾਲ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ, 2010 ਵਿੱਚ ਆਈਫੋਨ ਨੇ ਫੇਸਟਾਈਮ ਫੀਚਰ ਲਾਂਚ ਕੀਤਾ। ਇਹ ਬਿਲਕੁਲ Simpsons cartoon ਵਿੱਚ ਦਿਖਾਏ ਸੀਨ ਵਰਗਾ ਹੋ ਗਿਆ ਸੀ।
ਹੁਣ ਵਧਦੇ ਹਾਂ Simpsons ਦੀ ਅਗਲੀ ਪ੍ਰੈਡਿਕਸ਼ਨ ਵੱਲ।
Simpsons ਦੇ 23ਵੇਂ ਸੀਜ਼ਨ ਦੇ 17ਵੇਂ ਐਪੀਸੋਡ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਕ ਹੋਮਰ ਨਾਮ ਦਾ ਕੈਰੈਕਟਰ ਦੀ ਨੌਕਰੀ ਚਲੀ ਜਾਂਦੀ ਹੈ, ਕਿਉਂਕਿ ਉਸ ਦੀ ਜਗ੍ਹਾ ਆਰਟੀਫਿਸ਼ੀਅਲ ਇੰਟੈਲੀਜੈਂਟ ਨੂੰ ਰੱਖ ਲਿਆ ਜਾਂਦਾ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਅੱਜ ਕੱਲ੍ਹ ਮਸ਼ੀਨਾਂ ਦਾ ਦੌਰ ਹੈ, ਇਸ ਕਰਕੇ ਲੋਕਾਂ ਨੂੰ AI ਦੀ ਵਜ੍ਹਾ ਨਾਲ ਆਪਣੀ ਨੌਕਰੀ ਤੋਂ ਹੱਥ ਧੋਣਾ ਪੈ ਰਿਹਾ ਹੈ। ਤੇ ਇਹ ਸੀ Simpsons ਦੀਆਂ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ। ਜੇ ਤੁਸੀਂ ਚਾਹੁੰਦੇ ਹੋ ਇਸ ਦਾ ਦੂਸਰਾ ਪਾਰਟ ਆਵੇ, ਤਾਂ ਸਾਨੂੰ ਕਮੈਂਟ ਬਾਕਸ ਵਿੱਚ ਪਾਰਟ 2 ਲਿਖ ਕੇ ਜ਼ਰੂਰ ਭੇਜਿਓ।
ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ, ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਦਿਓ, ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you ਤੇ ਧੰਨਵਾਦ।